ਦੋਸਤੋ, ਅੱਜ ਦੇ ਇਸ ਸ਼ੋਅ ਦੇ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਖਨੌਰੀ ਬਾਰਡਰ ਦੇ ਉੱਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਰੱਖੇ ਗਏ ਮਰਨ ਵਰਤ ਬਾਰੇ ਕੁਝ ਗੱਲਾਂ ਸਾਂਝੀਆਂ ਕਰਾਂਗੇ। ਡਾਕਟਰ ਜਗਜੀਤ ਸਿੰਘ ਡੱਲੇਵਾਲ ਇੱਕ ਕਿਸਾਨ ਆਗੂ ਹਨ ਔਰ ਕਾਫੀ ਲੰਬੇ ਅਰਸੇ ਤੋਂ ਕਿਸਾਨ ਹਿੱਤਾਂ ਲਈ ਕੰਮ ਕਰਦੇ ਆ ਰਹੇ ਹਨ। ਉਹਨਾਂ ਨੇ ਪਿਛਲੇ 35-40 ਦਿਨ ਤੋਂ ਕਿਸਾਨ ਮੰਗਾਂ ਦੇ ਸਮਰਥਨ ਵਿੱਚ ਜਿਹੜਾ ਉਹ ਆਪਣਾ ਮਰਨ ਵਰਤ ਰੱਖਿਆ ਹੋਇਆ ਹੈ। ਔਰ ਪੰਜਾਬ ਦੇ ਲੋਕਾਂ ਵੱਲੋਂ ਔਰ ਖਾਸ ਤੌਰ ਤੇ ਕਿਸਾਨ ਭਾਈਚਾਰੇ ਵੱਲੋਂ ਉਹਨਾਂ ਨੂੰ ਬੜਾ ਭਾਰੀ ਸਮਰਥਨ ਜਿਹੜਾ ਉਹ ਮਿਲ ਰਿਹਾ। ਇੱਥੇ ਮੈਂ ਦੱਸ ਦੇਵਾਂ, ਇਹਨਾਂ ਮੰਗਾਂ ਨੂੰ ਲੈ ਕੇ ਕੁਝ ਸਮਾਂ ਪਹਿਲਾਂ ਵੀ ਲਗਭਗ 1 ਸਾਲ ਦੇ ਤੋਂ ਜ਼ਿਆਦਾ ਸਮੇਂ ਲਈ ਵੀ ਇਹ ਜਿਹੜਾ ਇਹੋ ਜਿਹਾ ਪ੍ਰੋਟੈਸਟ ਰੱਖਿਆ ਗਿਆ ਸੀਗਾ ਬਾਰਡਰ ਦੇ ਉੱਤੇ, ਲੇਕਿਨ ਉਦੋਂ ਉਹ ਜਿਹੜਾ ਸਾਰਾ ਸਿਲਸਿਲਾ ਸੀ ਉਹ ਬੇਸਿੱਟਾ ਰਿਹਾ, ਉਹਦਾ ਕੋਈ ਨਤੀਜਾ ਨਹੀਂ ਨਿਕਲ ਸਕਿਆ। ਇਹਦੇ ਵਿੱਚ ਸ਼ਾਇਦ ਕੁਝ ਕਿਸਾਨ ਲੀਡਰਾਂ ਦੀ ਬੇਈਮਾਨੀ ਸੀ ਜਾਂ ਉਹਨਾਂ ਨੇ ਮਿਲ ਮਿਲਾ ਕੇ ਉਸ ਮੋਰਚੇ ਨੂੰ ਠੁੱਸ ਕਰਵਾ ਦਿੱਤਾ, ਜਿਹਦਾ ਨਤੀਜਾ ਇਹ ਨਿਕਲਿਆ ਕਿ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਆਪਣਾ ਜਿਹੜਾ ਮਰਨ ਵਰਤ ਆ ਉਹ ਕਿਸਾਨ ਮੰਗਾਂ ਦੇ ਸਮਰਥਨ ਵਿੱਚ ਰੱਖਣਾ ਪੈ ਰਿਹਾ ਹੈ। ਅੱਜ ਸਥਿਤੀ ਇਹ ਇੱਥੋਂ ਤੱਕ ਪਹੁੰਚ ਗਈ ਆ ਕਿ ਡੱਲੇਵਾਲ ਸਾਹਿਬ ਦੀ ਸਿਹਤ ਜਿਹੜੀ ਆ ਉਹ ਬਹੁਤ ਜ਼ਿਆਦਾ ਡਾਊਨ ਹੋ ਗਈ ਆ ਔਰ ਇੱਥੋਂ ਤੱਕ ਕਿ ਉਹਨਾਂ ਦਾ ਬੈਠਣਾ ਔਰ ਉਹਨਾਂ ਨੂੰ ਬੈਠ ਕੇ ਗੱਲਬਾਤ ਕਰਨੀ ਵੀ ਬਹੁਤ ਮੁਸ਼ਕਲ ਹੋ ਗਈ ਆ। ਲੇਕਿਨ ਇਸ ਸਾਰੇ ਵਰਤਾਰੇ ਦੇ ਵਿੱਚ ਨਾ ਤਾਂ ਪੰਜਾਬ ਸਰਕਾਰ ਟਸ ਤੋਂ ਮਸ ਹੋ ਰਹੀ ਹੈ ਔਰ ਨਾ ਕੇਂਦਰ ਸਰਕਾਰ ਹੀ ਟਸ ਤੋਂ ਮਸ ਹੋ ਰਹੀ ਹੈ। ਅਸੀਂ ਇੱਥੇ ਪੁੱਛਣਾ ਚਾਹੁੰਦੇ ਹਾਂ ਦੋਹਾਂ ਸਰਕਾਰਾਂ ਨੂੰ ਕਿ ਉਹ ਕਿਹੜੀਆਂ ਮੰਗਾਂ ਹਨ ਜਿਹੜੀਆਂ ਮੰਗਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਉਹਨਾਂ ਦੇ ਸਾਥੀ ਇਹ ਮੰਗ ਰਹੇ ਹਨ, ਜਿਹੜੀਆਂ ਗਲਤ ਹਨ। ਮੈਂ ਜਿੱਥੋਂ ਤੱਕ ਇਹਦੀ ਪੜਚੋਲ ਕੀਤੀ ਹੈ ਕਿ ਜਿੰਨੀਆਂ ਮੰਗਾਂ ਅੱਜ ਕਿਸਾਨ ਭਾਈਚਾਰਾ ਮੰਗ ਰਿਹਾ ਆ, ਉਹ ਮੰਗਾਂ ਸਾਰੀਆਂ ਦੀਆਂ ਸਾਰੀਆਂ ਜਾਇਜ਼ ਹਨ ਔਰ ਉਹ ਮੰਗਾਂ ਸਾਰੀਆਂ ਦੀਆਂ ਸਾਰੀਆਂ ਮੰਨ ਲੈਣੀਆਂ ਚਾਹੀਦੀਆਂ ਹਨ। ਔਰ ਜੇਕਰ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਕਿਸਾਨਾਂ ਦੀਆਂ ਇਹ ਮੰਗਾਂ ਨਹੀਂ ਮੰਨਣ ਲਈ ਤਿਆਰ ਹੁੰਦੀ, ਤਾਂ ਉਹ ਜਿਹੜੇ ਸਿੱਟੇ ਨਿਕਲਣਗੇ, ਉਹ ਉਹਨਾਂ ਉੱਤੇ ਕਾਬੂ ਪਾਉਣਾ ਮੈਂ ਸਮਝਦਾ ਹਾਂ ਕਿ ਨਾ ਤਾਂ ਪੰਜਾਬ ਸਰਕਾਰ ਦੇ ਵੱਸ ਦਾ ਰੋਗ ਰਹੇਗਾ, ਨਾ ਕੇਂਦਰ ਸਰਕਾਰ ਦੇ ਵੱਸ ਦਾ ਰੋਗ ਰਹੇਗਾ। ਬੇਸ਼ੱਕ ਸੁਰੱਖਿਆ ਏਜੰਸੀਆਂ ਅੱਜ ਜਗਜੀਤ ਸਿੰਘ ਡੱਲੇਵਾਲ ਕੋਲ ਪਹੁੰਚ ਕਰ ਰਹੀਆਂ ਕਿ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣਾ ਮਰਨ ਵਰਤ ਛੱਡ ਦੇਣ। ਭਾਵੇਂ ਸੁਰੱਖਿਆ ਏਜੰਸੀਆਂ ਦਾ ਅਕਸਰ ਇਹ ਕੰਮ ਹੁੰਦਾ ਆ ਕਿ ਸਰਕਾਰ ਵੱਲੋਂ ਜੋ ਕੰਮ ਉਹਨਾਂ ਦੇ ਜ਼ਿੰਮੇ ਲਾਇਆ ਹੁੰਦਾ, ਉਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਕਿਸੇ ਨਾ ਕਿਸੇ ਵਿੰਗੇ ਟੇਢੇ ਰਸਤੇ ਦੇ ਨਾਲ ਉਹਨਾਂ ਨੇ ਆਪਣਾ ਕੰਮ ਜਿਹੜਾ ਉਹਨੂੰ ਨੇਪਰੇ ਚਾੜ੍ਹਨਾ ਹੁੰਦਾ ਹੈ। ਸੁਣਨ ਵਿੱਚ ਆਇਆ, ਸਾਡੀ ਵੀ ਇਹ ਜਾਣਕਾਰੀ ਹੈ ਕਿ ਇੱਕ ਅੱਧੇ ਦਿਨ ਦੇ ਵਿੱਚ ਸੁਰੱਖਿਆ ਏਜੰਸੀਆਂ ਔਰ ਹੋਰ ਲਾ ਇਨਫੋਰਸਮੈਂਟ ਏਜੰਸੀਆਂ ਉਹਨਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਉੱਥੋਂ ਚੱਕ ਕੇ ਕਿਸੇ ਨਾ ਕਿਸੇ ਹਸਪੀਟਲ ਦੇ ਵਿੱਚ ਦਾਖਲ ਕਰਵਾ ਦੇਣਗੀਆਂ। ਇਹ ਗੱਲਾਂ ਇੱਕ ਅੱਧੇ ਦਿਨ ਦੇ ਵਿੱਚ ਸਾਰੀਆਂ ਸਾਬਤ ਹੋ ਜਾਣਗੀਆਂ ਔਰ ਉਹ ਪਲਾਨ ਜਿਹੜਾ ਅੰਦਰ ਖਾਤੇ ਬਣਾਇਆ ਗਿਆ ਆ ਕਿ ਡਾਕਟਰ ਜਗਜੀਤ ਸਿੰਘ ਡੱਲੇਵਾਲ ਨੂੰ ਹਸਪਤਾਲ ਵਿੱਚ ਦਾਖਲ ਕਰਵਾ ਕੇ ਇਹ ਸਾਰਾ ਜਿਹੜਾ ਸਿਲਸਿਲਾ ਆ, ਉਹਨੂੰ ਠੁੱਸ ਕਰ ਦਿੱਤਾ ਜਾਵੇ। ਜਦੋਂ ਇੱਕ ਵਾਰੀ ਉਹਨਾਂ ਨੂੰ ਇੱਥੋਂ ਚੱਕਿਆ ਗਿਆ ਔਰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਤਾਂ ਅਸੀਂ ਸਮਝਦੇ ਹਾਂ ਕਿ ਇਹ ਸਾਰਾ ਜਿਹੜਾ ਤਾਣਾ ਬਾਣਾ ਆ, ਉਹ ਸਾਰਾ ਠੁੱਸ ਹੋ ਜਾਏਗਾ ਔਰ ਡੱਲੇਵਾਲ ਦੇ ਆਸ-ਪਾਸ ਜਿਹੜੀ ਆ ਸਾਰੀ ਸਿਕਿਉਰਿਟੀ ਜਿਹੜੀ ਆ ਉਹ ਲਗਾ ਦਿੱਤੀ ਜਾਵੇਗੀ। ਔਰ ਜਿੰਨਾ ਤਰੱਦਦ ਅੱਜ ਤੱਕ ਕਿਸਾਨ ਲੀਡਰਾਂ ਨੇ, ਕਿਸਾਨਾਂ ਨੇ ਔਰ ਕਿਸਾਨ ਜਥੇਬੰਦੀਆਂ ਨੇ ਆਪਣੀਆਂ ਮੰਗਾਂ ਮਨਵਾਉਣ ਲਈ ਲਾਇਆ ਆ, ਜਿੰਨੀ ਤਾਕਤ ਲਾਈ ਆ, ਉਹ ਸਾਰੀ ਦੀ ਸਾਰੀ ਜਿਹੜੀ ਆ ਉਹ ਵਿਅਰਥ ਹੋ ਕੇ ਰਹਿ ਜਾਵੇਗੀ। ਸੋ ਅੱਜ ਸਭ ਤੋਂ ਵੱਡੀ ਲੋੜ ਕਿਸਾਨ ਭਾਈਚਾਰੇ ਨੂੰ ਇਹ ਆ ਕਿ ਉਹ ਕਿਸੇ ਨਾ ਕਿਸੇ ਤਰ੍ਹਾਂ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਉੱਥੋਂ ਚੱਕਣ ਲਈ ਕੋਈ ਐਸਾ ਰਸਤਾ ਸੁਰੱਖਿਆ ਏਜੰਸੀ ਨੂੰ ਨਾ ਦੇਣ ਜਿਹਦੇ ਨਾਲ ਉਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਉੱਥੇ ਚੱਕ ਕੇ ਲਿਜਾ ਸਕਣ।
ਦੂਸਰੀ ਗੱਲ ਮੈਂ ਜਿਹੜੀ ਕਹਿਣਾ ਚਾਹੁੰਦਾ ਆ, ਅਗਰ ਕੋਈ ਸੁਰੱਖਿਆ ਏਜੰਸੀ ਇਹੋ ਜਿਹਾ ਉਪਰਾਲਾ ਕਰਦੀ ਵੀ ਆ ਤਾਂ ਕਿਸੇ ਨੂੰ ਵੀ ਭੜਕਾਹਟ ਵਿੱਚ ਆਉਣ ਦੀ ਲੋੜ ਨਹੀਂ, ਕਿਸੇ ਨੂੰ ਵੀ ਗੈਰ ਕਾਨੂੰਨੀ ਕੰਮ ਕਰਨ ਦੀ ਲੋੜ ਨਹੀਂ, ਕਿਸੇ ਨੂੰ ਵੀ ਕਿਸੇ ਕਿਸਮ ਦਾ ਅਜਿਹਾ ਕਦਮ ਨਹੀਂ ਚੱਕਣਾ ਚਾਹੀਦਾ ਜਿਹੜਾ ਕੋਈ ਗੈਰ ਕਾਨੂੰਨੀ ਕੰਮ ਹੋਵੇ, ਜਿਹਦੇ ਨਾਲ ਉਹ ਆਪ ਹੀ ਕਿਸੇ ਕਾਨੂੰਨ ਦੇ ਦਾਇਰੇ ਵਿੱਚ ਆਣ ਖੜ੍ਹੇ ਹੋਣ। ਸੋ ਇਸੇ ਲਈ ਸਾਰਿਆਂ ਨੂੰ, ਕਿਸਾਨ ਲੀਡਰਾਂ ਨੂੰ ਵੀ, ਕਿਸਾਨਾਂ ਨੂੰ ਵੀ, ਉਹਨਾਂ ਦੇ ਸਮਰਥਕਾਂ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਅਗਰ ਕੋਈ ਲਾ ਐਨਫੋਰਸਮੈਂਟ ਏਜੰਸੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਚੱਕਣ ਲਈ ਆਉਂਦੀ ਆ ਤਾਂ ਕਿਸੇ ਨੂੰ ਵੀ ਭੜਕਾਹਟ ਵਿੱਚ ਆ ਕੇ ਕਾਨੂੰਨ ਨੂੰ ਆਪਣੇ ਹੱਥਾਂ ਵਿੱਚ ਨਹੀਂ ਲੈਣਾ ਚਾਹੀਦਾ। ਔਰ ਲੇਕਿਨ ਦੂਸਰੇ ਪਾਸੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਉੱਥੋਂ ਚੱਕਣ ਤੋਂ ਬਚਾਉਣ ਲਈ ਉਹਨਾਂ ਦਾ ਆਲਾ ਦੁਆਲਾ ਜਿਹੜਾ ਘੇਰ ਕੇ ਰੱਖਣਾ ਚਾਹੀਦਾ ਆ। ਲੇਕਿਨ ਇਹਦੇ ਨਾਲ ਨਾਲ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਆ ਕਿ ਉਹ ਕਿਸੇ ਕਿਸਮ ਦੀ ਭੜਕਾਹਟ ਵਿੱਚ ਆ ਕੇ ਕੋਈ ਵੀ ਜਿਹੜਾ ਆਦਮੀ, ਕੋਈ ਵੀ ਕਿਸਾਨ, ਕੋਈ ਵੀ ਲੀਡਰ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣ ਦਾ ਯਤਨ ਨਾ ਕਰੇ। ਦੂਸਰੀ ਗੱਲ ਮੈਂ ਪੰਜਾਬ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਹਾਂ ਕਿ ਪੰਜਾਬ ਸਰਕਾਰ ਦਾ ਕੰਮ ਸਿਰਫ ਇਹੋ ਹੀ ਆ ਕਿ ਲੋਕਾਂ ਕੋਲੋਂ ਵੋਟਾਂ ਬਟੋਰ ਕੇ ਆਪਣੀ ਕੁਰਸੀ ਤੇ ਬੈਠਣਾ ਜਾਂ ਆਪਣੀ ਕੁਰਸੀ ਤੇ ਕਾਬਜ਼ ਹੋਣਾ ਹੀ ਸਿਰਫ ਉਹਨਾਂ ਦਾ ਕੰਮ ਹੈ। ਲੇਕਿਨ ਲੋਕਾਂ ਦੇ ਮਸਲੇ ਕੌਣ ਹੱਲ ਕਰੇਗਾ, ਇਹ ਕਿਹੜੀ ਸਰਕਾਰ ਜਾਂ ਕਿਹੜੇ ਅਦਾਰੇ ਦਾ ਕੰਮ ਹੈ, ਇਹ ਪੁੱਛਣਾ ਸਾਡਾ ਅੱਜ ਫਰਜ਼ ਬਣਦਾ ਹੈ। ਉਧਰ ਜਿਹੜੇ ਅਧਿਆਪਕ ਹੈ, ਜਿਹੜੇ ਪ੍ਰੋਫੈਸਰ ਹੈ, ਉਹ ਸੜਕਾਂ ਦੇ ਉੱਤੇ ਧਰਨੇ ਤੇ ਧਰਨਾ ਲਾਈ ਬੈਠੇ ਆ। ਕੋਈ ਦਿਨ ਐਸਾ ਨਹੀਂ ਜਦੋਂ ਪੰਜਾਬ ਦੇ ਕਿਸੇ ਨਾ ਕਿਸੇ ਕੋਨੇ ਵਿੱਚ ਕੋਈ ਹੱਤਿਆ ਨਾ ਹੋ ਰਹੀ ਹੋਵੇ, ਕਿਸੇ ਦੇ ਉੱਤੇ ਹਮਲਾ ਨਾ ਹੋ ਰਿਹਾ ਹੋਵੇ। Law and order the situation ਜਿਹੜੀ ਆ ਇੰਨੀ ਗੰਭੀਰ ਹੋ ਗਈ ਆ ਕਿ ਅੱਜ ਘਰੋਂ ਬਾਹਰ ਨਿਕਲਣਾ ਬਹੁਤ ਮੁਸ਼ਕਲ ਹੋ ਗਿਆ ਆ। ਪਰ ਪੰਜਾਬ ਸਰਕਾਰ ਜਿਹੜੀ ਆ ਉਹ ਗੂੜ੍ਹੀ ਨੀਂਦੇ ਜਿਹੜੀ ਆ ਉਹ ਸੁੱਤੀ ਪਈ ਆ। ਸ਼ਾਇਦ ਉਹਨਾਂ ਨੂੰ ਅੱਜ ਆਪਣੀਆਂ ਜ਼ਿੰਮੇਵਾਰੀਆਂ ਦਾ ਅਹਿਸਾਸ ਜਿਹੜਾ ਉਹ ਭੁੱਲ ਚੁੱਕਾ ਆ। ਅਸੀਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਆਪਣੀ ਨੀਂਦ ਤੋਂ ਉੱਠਣਾ ਚਾਹੀਦਾ ਆ ਕਿ ਪੰਜਾਬ ਦੇ ਲੋਕ ਜਿਹੜੇ ਵੀ ਸੜਕਾਂ ਦੇ ਉੱਤੇ ਆਪਣੀਆਂ ਮੰਗਾਂ ਦੇ ਸਮਰਥਨ ਵਿੱਚ ਉਤਰੇ ਹਨ, ਉਹਨਾਂ ਕੋਲ ਜਾ ਕੇ ਉਹਨਾਂ ਦਾ ਹਾਲ ਚਾਲ ਪੁੱਛ ਕੇ ਉਹਨਾਂ ਦੀਆਂ ਮੰਗਾਂ ਨੂੰ ਹੱਲ ਕਰਨ ਦਾ ਯਤਨ ਕਰਨਾ ਚਾਹੀਦਾ ਆ। Thank you very much.